ਅੰਤਮ ਅਰਦਾਸ ਮੌਕੇ ਤੇ ਹੀ ਫੀਲ ਕਰ ਰਹੀ ਸੀ ਵੀ ਅੱਜ ਵੀ ਸਾਡੇ ਨਾਲ ਨੇ ਉਹ, ਅੱਜ ਵੀ ਸਾਡੇ ਸਾਹਮਣੇ ਖੜੇ ਨੇ, ਹਾਲੇ ਵੀ ਚਿਹਰਾ ਉਹਨਾਂ ਦਾ ਸਾਡੇ ਸਾਹਮਣੇ ਆ ਰਿਹਾ ਸੀਗਾ। ਬਸ ਇਹੀ ਕਹੂੰਗੀ ਜੀ।
ਪਰਿਵਾਰ ਨੂੰ ਸਾਂਝੇ ਤੌਰ ਤੇ ਰੱਖਣ ਦੀ ਪਰਿਭਾਸ਼ਾ ਸੀ। ਬਹੁਤ ਕੁਝ ਗਵਾ ਲਿਆ ਸੀ, ਬਹੁਤ ਕੁਝ ਖੋਇਆ ਗਿਆ ਉਹਦੇ ਨਾਲ।
ਕਿੰਨਾ ਘਾਟਾ ਸਮਝਦੇ ਹੋ?
ਇਹ ਜੀ ਬਹੁਤ ਵੱਡਾ ਘਾਟਾ ਹੈ ਜੀ। ਇਹ ਤਾਂ ਮਤਲਬ ਸ਼ਬਦਾਂ 'ਚ ਬਿਆਨ ਹੋਣ ਵਾਲੀ ਗੱਲ ਹੀ ਨਹੀਂ ਹੈ। ਭੱਲਾ ਸਾਹਿਬ ਇੰਨੇ ਵੱਡੇ ਕਲਾਕਾਰ ਸੀ, ਇੰਨੇ ਮਹਾਨ ਕਲਾਕਾਰ ਸੀ।
ਬਹੁਤ ਵੱਡਾ ਘਾਟਾ ਇੰਡਸਟਰੀ ਨੂੰ, ਨਹੀਂ ਉਹਨਾਂ ਦਾ ਬਦਲ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਅੱਜ ਜਸਵਿੰਦਰ ਸਿੰਘ ਭੱਲਾ ਜਿਹੜੇ ਨੇ, ਉਹਨਾਂ ਦਾ ਜਿਨ੍ਹਾਂ ਦਾ ਦੇਹਾਂਤ ਹੋ ਗਿਆ ਸੀ, ਵੱਡੇ ਕਾਮੇਡੀਅਨ ਸੀਗੇ। ਅੱਜ ਉਹਨਾਂ ਦਾ ਇੱਥੇ 34 ਸੈਕਟਰ ਜਿਹੜਾ ਗੁਰਦੁਆਰਾ ਹੈਗਾ, ਉੱਥੇ ਉਹਨਾਂ ਦਾ ਅੱਜ ਭੋਗ ਸੀਗਾ। ਉਹਨਾਂ ਦਾ ਇੱਥੇ ਭੋਗ ਰੱਖਿਆ ਗਿਆ ਸੀ। ਬਹੁਤ ਸਾਰੇ ਕਲਾਕਾਰ ਜਿਹੜੇ ਸੀ ਅੱਜ ਇੱਥੇ ਆਏ ਨੇ। ਹੁਣੀ ਥੋੜੀ ਦੇਰ ਪਹਿਲੇ ਜਸ ਬਾਜਵਾ ਜਿਹੜੇ ਕਿ ਸਿੰਗਰ ਨੇ, ਉਹ ਸਾਡੇ ਨਾਲ ਗੱਲਬਾਤ ਕਰਕੇ ਗਏ ਹੈ। ਬਹੁਤ ਜ਼ਿਆਦਾ ਇੱਥੇ ਇੰਤਜ਼ਾਮਾਤ ਕੀਤੇ ਗਏ ਸੀਗੇ, ਬਹੁਤ ਭੀੜ ਜਿਹੜੀ ਹੈ ਉਹ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਟਾਈਮ ਇੱਥੇ ਭੋਗ ਦੀ ਜਿਹੜੀ ਹੈਗੀ ਹੈ ਪੈ ਰਿਹਾ ਉਹਨਾਂ ਦਾ। ਔਰ 34 ਸੈਕਟਰ ਗੁਰਦੁਆਰੇ ਅਸੀਂ ਇਸ ਟਾਈਮ ਖੜੇ ਹਾਂ, ਬਹੁਤ ਜ਼ਿਆਦਾ ਇੱਥੇ ਭੀੜ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਕਿ 34 ਸੈਕਟਰ ਗੁਰਦੁਆਰਾ ਜਿਹੜਾ ਹੈਗਾ ਚੰਡੀਗੜ੍ਹ ਦਾ, ਉੱਥੇ ਇਸ ਟਾਈਮ ਅਸੀਂ ਖੜੇ ਹਾਂ ਔਰ ਲਗਾਤਾਰ ਭੋਗ ਇੱਥੇ ਜਿਹੜਾ ਉਹ ਪੈ ਰਿਹਾ। ਬਹੁਤ ਸਾਰੇ ਕਲਾਕਾਰ, ਬਹੁਤ ਸਾਰੀ ਸੰਗਤ ਇੱਥੇ ਆਈ ਹੋਈ ਹੈ ਭੱਲਾ ਨੂੰ ਆਪਣੀ ਆਖਰੀ ਜਿਹੜੀ ਹੈਗੀ ਸ਼ਰਧਾਂਜਲੀ ਦੇਣ ਵਾਸਤੇ। ਔਰ ਹੁਣੀ ਥੋੜੀ ਦੇਰ ਪਹਿਲੇ ਸਾਡੇ ਨਾਲ ਜਸ ਬਾਜਵਾ ਜਿਹੜੇ ਸੀਗੇ ਉਹ ਗੱਲ ਕਰਕੇ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਲੋਕ ਜਿਹੜੇ ਨੇ ਆ ਜਾ ਰਹੇ ਨੇ। ਔਰ
ਅੱਜ ਬਗੈਰ ਸਿਕਿਉਰਿਟੀ ਤੋਂ, ਬਗੈਰ ਬੋਨਸਾਂ ਤੋਂ ਮਾਰਕੀਟਾਂ 'ਚ ਜਾਂਦੇ ਸਨ, ਉਹ ਘੁੰਮਦੇ ਸਨ, ਹਰ ਆਪਣੇ ਨੂੰ ਜਿਹਨੂੰ ਉਹ ਜਾਣਦੇ ਸਨ ਜੱਫੀ ਪਾ ਕੇ ਮਿਲਦੇ ਸਨ। ਮੈਂ ਸਮਝਦਾ ਇਹੋ ਜਿਹੀ ਮਹਾਨ ਸ਼ਖਸੀਅਤ ਬਹੁਤ ਘੱਟ ਹੁੰਦੀਆਂ ਨੇ। ਅਸੀਂ ਮੋਹਾਲੀ ਵਾਸੀ ਖਾਸ ਕਰਕੇ, ਕਿਉਂਕਿ ਮੇਰੇ ਨਾਲ ਉਹਨਾਂ ਦਾ ਬਹੁਤ ਨੇੜਲਾ ਰਿਸ਼ਤਾ ਸੀਗਾ, ਬਹੁਤ ਅਸੀਂ ਨੇੜੇ ਮਿਲਦੇ ਰਹੇ ਹਾਂ, ਸਾਡੇ ਗੁਆਂਢ ਸੱਤ ਫੇਸ 'ਚ ਰਹਿੰਦੇ ਸਨ। ਪਰ ਮੈਂ ਸਮਝਦਾ ਬਹੁਤ ਘਾਟਾ ਪਿਆ ਸਾਰੇ ਪੰਜਾਬੀਆਂ ਨੂੰ, ਸਾਰੇ ਜਗਤ ਨੂੰ, ਸਾਰੇ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਨੂੰ, ਪੂਰੀ ਫਿਲਮ ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਹੀ ਇਹ ਘਾਟਾ ਵਾ ਜਿਹਦਾ ਕਦੀ ਪੂਰਾ ਨਹੀਂ ਹੋ ਸਕਦਾ।
ਬਤੌਰ ਡਿਪਟੀ ਮੇਅਰ ਕੋਈ ਯਾਦਗਾਰ
ਉਹ ਅਸੀਂ ਵਿਚਾਰ, ਹਾਂ, ਉਹਦਾ ਅਸੀਂ ਕਰ ਰਹੇ ਹਾਂ ਵਿਚਾਰ ਵੀ ਚੌਂਕ ਇੱਕ ਭੱਲਾ ਸਾਹਿਬ ਦੇ ਨਾਂ ਤੇ ਜਿਹੜਾ ਬਣਾਇਆ ਜਾਵੇ। ਉਹਦੇ ਵਾਸਤੇ ਜਿਹੜਾ ਵਾ ਪੂਰਾ ਹਾਊਸ ਵਿੱਚ ਮਤਾ ਲਿਆ ਕੇ ਅਸੀਂ ਕੋਈ ਨਾ ਕੋਈ ਉਹਦੇ ਤੇ ਜੋ ਵੀ ਫੈਸਲਾ ਹੋਏਗਾ ਕਰਾਂਗੇ। ਕੋਈ ਨਾ ਕੋਈ ਯਾਦ ਢੁਕਵੀਂ ਸਰਕਾਰ ਨਾਲ ਵੀ ਸਲਾਹ ਕਰਕੇ, ਪਰਿਵਾਰ ਨਾਲ ਸਲਾਹ ਕਰਕੇ ਜ਼ਰੂਰ ਬਣਾਈ ਜਾਵੇਗੀ।
ਫਿਲਮਾਂ ਦਾ ਜਦੋਂ ਦੌਰ ਸ਼ੁਰੂ ਹੋਇਆ, ਉਦੋਂ ਪਹਿਲਾਂ ਛਨਕਾਟਾ ਅਸੀਂ ਕੈਸਟਾਂ 'ਚ ਸੁਣਦੇ ਰਹੇ ਹਾਂ ਛਨਕਾਟਾ। ਮੈਨੂੰ ਲੱਗਦਾ ਕਿ ਮੈਂ ਇਹੀ ਕਹੂੰਗਾ, ਜ਼ਿਆਦਾ ਤਾਂ ਕੁਝ ਕਹਿਣ ਨੂੰ ਹੈ ਨਹੀਂ ਕਿ ਪ੍ਰਮਾਤਮਾ ਭੱਲਾ ਸਾਹਿਬ ਜਿੱਥੇ ਵੀ ਹੋਣਗੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਸਾਡਾ ਛੋਟਾ ਭਰਾ ਪੁਖਰਾਜ ਭਾਣਾ ਮੰਨਣ ਦਾ ਬਲ ਬਖਸ਼ੇ। ਇੰਡਸਟਰੀ 'ਚ ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਬਹੁਤ ਮਿਹਰਬਾਨੀ
ਗੱਲਬਾਤ ਹੋਈ ਸੀ, ਗੱਲਬਾਤ ਹੋਈ ਕੋਈ ਭੱਲਾ ਸਾਹਿਬ ਨਾਲ ਸਿਹਤ ਬਾਰੇ ਜਾਂ ਕੋਈ ਪ੍ਰੋਜੈਕਟ ਸੋਚ ਰਹੇ ਹੋਵੋਗੇ ਦਿਮਾਗ ਦੇ ਵਿੱਚ ਕਿ ਭੱਲਾ ਸਾਹਿਬ ਨਾਲ?
ਵੀਰੇ। ਬੇਸਿਕਲੀ ਮੇਰਾ ਜਿਹੜਾ ਫਿਲਮਾਂ ਦਾ ਖੇਤਰ ਹੈ ਉਹ ਥੋੜ੍ਹਾ ਅਲੱਗ ਖੇਤਰ ਹੈ, ਕਿਉਂਕਿ ਮੈਂ ਜ਼ਿਆਦਾ ਫਿਲਮਾਂ ਕੀਤੀਆਂ, ਸੰਜੀਦਾ ਫਿਲਮਾਂ ਕੀਤੀਆਂ ਜਾਂ ਸਮਾਜਿਕ ਸੇਧ ਵਾਲੀਆਂ ਫਿਲਮਾਂ ਕੀਤੀਆਂ, ਇਤਿਹਾਸਿਕ ਫਿਲਮਾਂ ਕੀਤੀਆਂ। ਸੋ ਇੱਕ ਦੋ ਵਾਰੀ ਮਿਲਣੀ ਜ਼ਰੂਰ ਹੋਈ ਹੈ ਫਿਲਮਾਂ ਦੇ ਸੈੱਟ 'ਤੇ, ਪਰ ਉੱਦਾਂ ਕਦੇ ਕਿਸੇ ਪ੍ਰੋਜੈਕਟ ਨੂੰ ਲੈ ਕੇ ਫਿਲਹਾਲ ਦੀ ਘੜੀ ਕੁਛ ਇੱਦਾਂ ਦਾ ਨਹੀਂ ਸੀਗਾ ਜੀ।
ਕਿਹੜੀ ਫਿਲਮ ਦੀ ਹੋਈ ਕੋਈ ਯਾਦ ਜਿਹੜੀ ਸਾਂਝੀ ਕਰਨਾ ਚਾਹੋਗੇ?
ਜਿੱਦਾਂ ਬਹੁਤ ਲੱਖਾਂ ਲੋਕ ਉਹਨਾਂ ਨੂੰ ਚਾਹਣ ਵਾਲੇ ਨੇ ਜਿਹੜੇ ਉਹਨਾਂ ਦੇ ਵੀਡੀਓਜ਼ ਦੇਖਦੇ ਆ, ਅਸੀਂ ਵੀ ਉਹਨਾਂ ਦੇ ਤੁਸੀਂ ਫੈਨ ਕਹਿ ਲਓ। ਸਾਡੀ ਇਹ ਖੁਸ਼ਕਿਸਮਤੀ ਹੈ ਕਿ ਅਸੀਂ ਸੇਮ ਇੰਡਸਟਰੀ 'ਚ ਕੰਮ ਕਰਦੇ ਹਾਂ ਇਕੱਠੇ। ਔਰ ਇਹੀ ਕਹੂੰਗਾ ਕਿ ਜਿਵੇਂ ਬਾਕੀ ਲੋਕਾਂ ਨੇ ਇਹ ਫੀਲ ਕੀਤਾ ਕਿ ਭੱਲਾ ਸਾਹਿਬ ਜਿਹੜੇ ਕਿ ਸਾਨੂੰ ਅਸੀਂ ਚਾਹੁੰਦੇ ਸੀ ਕਿ ਉਹ ਜਲਦੀ ਠੀਕ ਹੋ ਕੇ ਆਉਣ ਵਾਲੀਆਂ ਫਿਲਮਾਂ 'ਚ ਹੋਰ ਹਾਸੇ ਪਾਉਣ, ਹੋਰ ਸਾਡੀਆਂ ਖੁਸ਼ੀਆਂ ਦਾ ਇੱਕ ਜਰੀਆ ਬਣਨ, ਪਰ ਉਹ ਇੱਕ ਜੋ ਪਰਮਾਤਮਾ ਨੂੰ ਮਨਜ਼ੂਰ ਜੀ।
ਬਰੋ ਜਿਸ ਜਨਰ ਦੀ ਕਾਮੇਡੀ ਕਰਦੇ ਸੀ, ਤੰਜ ਕਰਦੇ ਸੀਗੇ ਪਿਆਰ ਦੇ ਨਾਲ, ਤੁਹਾਨੂੰ ਲੱਗਦਾ ਵੀ ਖਤਮ ਹੋ ਗਿਆ ਹੁਣ ਅੱਗੇ ਉਹ ਦਿਖੇਗਾ ਵੀ ਨਹੀਂ?
ਬਹੁਤ ਕਮਾਲ ਦਾ। ਮੈਨੂੰ ਪਰਸਨਲੀ ਜੇ ਮੈਂ ਕਹਿ ਦਵਾਂ, ਵੈਸੇ ਸਾਰੇ ਫਨਕਾਰ ਬਹੁਤ ਵਧੀਆ ਨੇ, ਮੇਰੇ ਪਰਸਨਲ ਫੇਵਰੇਟ ਜੇ ਮੈਂ ਕਹਿ ਦਾਂ ਕਮੇਡੀਅਨ ਸੀ। ਜਿਵੇਂ ਆਪਾਂ ਪਾਕਿਸਤਾਨ ਦੇ ਡਰਾਮਿਆਂ ਦੀ ਗੱਲ ਕਰਦੇ ਹਾਂ, ਜੇ ਉਸ ਲੈਵਲ ਦੀ ਕਮੇਡੀ ਦੀ ਗੱਲ ਕਰੀਏ ਤਾਂ ਭੱਲਾ ਸਾਹਿਬ ਨੇ ਹਮੇਸ਼ਾ ਉਹ ਕੰਮ ਕੀਤਾ। ਔਰ ਸਮਾਜਿਕ ਕਮੇਡੀ ਦੇ ਨਾਲ ਨਾਲ ਜਿਹੜਾ ਇੱਕ ਸਮਾਜ ਦੇ ਵਿੱਚ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਨੇ ਉਹਦੇ ਤੇ ਵੀ ਕਟਾਸ਼ ਕਰਨਾ, ਉਹ ਬਹੁਤ ਕਮਾਲ ਦਾ ਕਰਦੇ ਸੀ, ਖਾਸ ਕਰਕੇ ਪੁਰਾਣੇ ਛਨਕਾਟਿਆਂ 'ਚ ਜੀ।
ਤੁਹਾਨੂੰ ਲੱਗਦਾ ਹੁਣ ਫਿਲਮਾਂ ਦੇ ਵਿੱਚ ਉਹ ਹਿੱਸਾ ਖਾਲੀ ਹੋ ਜਾਣਾ, ਕਿਉਂਕਿ ਪੰਜਾਬੀ ਇੰਡਸਟਰੀ ਕਾਮੇਡੀ ਲਈ ਵੀ ਜਾਣੀ ਜਾਂਦੀ?
ਡੈਫੀਨੇਟਲੀ ਜਦੋਂ ਕੋਈ ਐਡਾ ਵੱਡਾ ਫਨਕਾਰ ਜਾਂਦਾ ਉਹਦਾ ਘਾਟਾ ਕਦੇ ਵੀ ਨਹੀਂ ਪੂਰਾ ਹੁੰਦਾ, ਪਰ ਇੰਡਸਟਰੀ ਹੈ ਜੀ, ਇਹ ਚੱਲਦੀ ਰਹਿੰਦੀ ਹੈ। ਸੋ ਪਰਿਵਾਰ ਦੇ ਨਾਲ ਆ ਅਸੀਂ ਹੁਣ ਭੱਲਾ ਸਾਹਿਬ ਨੂੰ ਇੱਕ ਆਖਰੀ ਵਿਦਾਈ ਦੇਣ ਆਏ ਆ ਜੀ।
ਸਰ, ਕੈਰੀ ਔਨ ਜੱਟਾ 4 ਜਿਹੜੀ ਆ ਉਸ ਦੀ ਵੀ ਪਲੈਨਿੰਗ ਕੀਤੀ ਸੀਗੀ ਉਹਨਾਂ ਨੇ, ਲੇਕਿਨ ਉਸ ਤੋਂ ਪਹਿਲਾਂ ਹੀ ਉਹ ਅਲਵਿਦਾ ਆ ਗਏ ਨੇ।
ਹਾਂਜੀ, ਉਹ ਉਹਨਾਂ ਦੀ ਜੀ, ਉਹਨਾਂ ਦੀ ਟੀਮ ਨੂੰ ਪਤਾ, ਕਿਉਂਕਿ ਇਹ ਫਿਲਮਾਂ ਉਹ ਨੇ ਜਿਹੜੀਆਂ ਉਹਨਾਂ ਦਾ ਟ੍ਰੇਡਮਾਰਕ ਨੇ, ਇਹਨਾਂ ਤੋਂ ਬਿਨਾਂ ਸੋਚੀਆਂ ਵੀ ਨਹੀਂ ਜਾ ਸਕਦੀਆਂ ਜੀ। ਇਹ ਸਾਡੇ ਲਈ ਸਾਰਿਆਂ ਲਈ ਬਹੁਤ ਦੁੱਖ ਦੀ ਗੱਲ ਹੈ ਜੀ।
ਇੱਕ ਪ੍ਰੋਗਰਾਮ ਸੀ 2011 ਸੈਲੀਬ੍ਰੇਸ਼ਨ, ਉਹ ਜਲੰਧਰ ਦੂਰਦਰਸ਼ਨ ਦਾ ਹੀ ਪ੍ਰੋਗਰਾਮ ਸੀ, ਮੈਨੂੰ ਅੱਜ ਵੀ ਚੇਤਾ। ਉਹ ਸਾਰੇ ਗਾਣੇ ਮੇਰੇ ਲਿਖੇ ਸੀ ਤੇ ਭੱਲਾ ਸਾਹਿਬ ਔਰ ਸ਼ਰਮਾ ਜੀ ਨੇ ਕਾਮੇਡੀ ਕੀਤੀ ਸੀ ਉਹਦੇ 'ਚ। ਤੇ ਉਦੋਂ ਅਸੀਂ ਬਹੁਤ ਚਿਰ ਬੈਠੇ, 2-3 ਘੰਟੇ ਮਜ਼ਾ ਲਿਆ ਵਧੀਆ ਤਰੀਕੇ ਨਾਲ, ਔਰ ਇਹ ਬਹੁਤ ਵੱਡਾ ਘਾਟਾ ਹੈ।
ਤਾਂ ਹੁਣ ਕੋਈ ਯਾਦ ਸਾਂਝੀ ਕਰਨੀ ਚਾਹੋਗੇ ਜਿਹੜੇ ਉਹਨਾਂ ਨਾਲ ਖਾਸ ਪਲ ਬਿਤਾਏ ਹੋਣ?
ਉਹੀ ਦੋ ਸੈਲੀਬ੍ਰੇਸ਼ਨ 2011 ਸਾਡਾ ਪ੍ਰੋਗਰਾਮ ਸੀ, ਉਹ ਬਹੁਤ ਵਧੀਆ ਸੀ। 2-3 ਘੰਟੇ ਅਸੀਂ ਬੈਠੇ ਸੀ ਬਹੁਤ ਤਰੀਕੇ ਨਾਲ, ਔਰ ਇੱਕ ਇੱਕ ਫਿਰ ਵੀ ਫੋਨ ਅਸੀਂ ਕਰਦੇ ਰਹਿੰਦੇ ਸੀ ਵਿੱਚ ਵਿੱਚ ਭੱਲਾ ਸਾਹਿਬ ਨੂੰ, ਤੇ ਮੈਂ ਆਪਣੇ ਗਾਣੇ ਵੀ ਭੇਜਦਾ ਨਾ, ਨਵਾਂ ਭੱਲਾ ਸਾਹਿਬ ਆਹ ਗਾਣਾ ਆਇਆ, ਤਾਂ ਬਹੁਤ ਤਾਰੀਫ ਕਰਦੇ ਹੁੰਦੇ ਸੀ।
ਰਾਜ ਸਾਹਿਬ, ਹੁਣ ਆਖਰਲੇ ਸਮੇਂ ਦੇ ਵਿੱਚ ਗੱਲਬਾਤ ਹੋਈ ਸੀ?
ਨਹੀਂ, ਹੁਣ ਸਾਲ ਡੇਢ ਸਾਲ ਹੋਇਆ, ਮੈਂ ਹੈ ਹੀ ਨਹੀਂ ਇੱਥੇ, ਮੈਂ ਕੈਨੇਡਾ ਸੀ। ਹਾਂਜੀ ਹਾਂਜੀ।
ਕੋਈ ਲੱਗਦਾ ਜੀ ਉਹ ਜਿਹਾ ਐਂਟਰਟੇਨਮੈਂਟ ਜਿਵੇਂ ਭੱਲਾ ਸਾਹਿਬ ਨੇ ਕੀਤਾ, ਉਹ ਜਿਹਾ ਕੋਈ ਬਦਲ ਹੈਗਾ ਲੋਕਾਂ ਨੂੰ ਮਿਲੂਗਾ ਕੋਈ?
ਨਹੀਂ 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 ਬਦਲ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ, ਨਹੀਂ ਉਹਨਾਂ ਦਾ ਬਦਲ ਨਹੀਂ ਹੈਗਾ।
ਅੰਤਮ ਅਰਦਾਸ ਮੌਕੇ ਤੇ ਹੀ ਫੀਲ ਕਰ ਰਹੀ ਸੀ ਵੀ ਅੱਜ ਵੀ ਸਾਡੇ ਨਾਲ ਨੇ ਉਹ, ਅੱਜ ਵੀ ਸਾਡੇ ਸਾਹਮਣੇ ਖੜੇ ਨੇ, ਹਾਲੇ ਵੀ ਚਿਹਰਾ ਉਹਨਾਂ ਦਾ ਸਾਡੇ ਸਾਹਮਣੇ ਆ ਰਿਹਾ ਸੀਗਾ।
ਬਸ ਇਹੀ ਕਹੂੰਗੀ ਜੀ, ਸ਼ੁਕਰੀਆ।
ਕਿੰਨਾ ਘਾਟਾ ਸਮਝਦੇ ਹੋ?
ਇਹ ਜੀ ਬਹੁਤ ਵੱਡਾ ਘਾਟਾ ਹੈ ਜੀ, ਇਹ ਤਾਂ ਮਤਲਬ ਸ਼ਬਦਾਂ 'ਚ ਬਿਆਨ ਹੋਣ ਵਾਲੀ ਗੱਲ ਹੀ ਨਹੀਂ ਹੈ। ਭੱਲਾ ਸਾਹਿਬ ਇੰਨੇ ਵੱਡੇ ਕਲਾਕਾਰ ਸੀ, ਇੰਨੇ ਮਹਾਨ ਕਲਾਕਾਰ ਸੀ ਔਰ ਉਹਨਾਂ ਦੀ ਕਲਾ ਜੋ ਹੈ ਉਹ ਰਹਿੰਦੀ ਦੁਨੀਆ ਤੱਕ ਰਹੇਗੀ, ਕਿਉਂਕਿ ਇਹੋ ਜਿਹੇ ਕਲਾਕਾਰ ਦੁਨੀਆ ਤੋਂ ਜਾਇਆ ਨਹੀਂ ਕਰਦੇ, ਉਹ ਅਮਰ ਹੀ ਹੁੰਦੇ ਆ। ਸੋ ਬਸ ਮੇਰੇ ਵੱਲੋਂ ਇਹੀ ਅਰਦਾਸ ਹੈ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ ਤੇ ਉਹਨਾਂ ਦੀ ਕਲਾ ਸਦਾ ਅਮਰ ਰਹੇਗੀ ਹਮੇਸ਼ਾ।
ਤਾਂ ਮੋਹਾਲੀ ਸ਼ਹਿਰ ਨੂੰ ਤੁਹਾਡੇ
ਇਕੱਲਾ ਮੋਹਾਲੀ ਸ਼ਹਿਰ ਨਹੀਂ, ਨਾ ਮੋਹਾਲੀ ਸ਼ਹਿਰ, ਨਾ ਪੰਜਾਬ, ਪੂਰਾ ਨਾ ਮੈਂ ਕਹਿੰਦੀ ਹਾਂ ਹਿੰਦੁਸਤਾਨ, ਇਹ ਪੂਰੀ ਦੁਨੀਆ ਦੇ ਵਿੱਚ ਘਾਟਾ ਹੈ। ਇਹ ਉਹ ਬੰਦਾ ਸੀ, ਕਹਿੰਦੇ ਨੇ ਕਿ ਰਵਾਨਾ ਜਿਹੜਾ ਨਾ ਉਹ ਬਹੁਤ ਸੌਖਾ, ਜਿਹਨੂੰ ਮਰਜ਼ੀ।
ਦੁਖੀ ਹਾਂ, ਦੁਖੀ ਹਿਰਦੇ ਦੇ ਨਾਲ ਮੈਂ ਗੱਲ ਕਰ ਰਿਹਾ, ਬੜਾ ਮਨ ਉਦਾਸ ਹੈ। ਇਹੋ ਜਿਹਾ ਫਨਕਾਰ ਜ਼ਿੰਦਗੀ ਦੇ ਵਿੱਚ ਸਾਨੂੰ ਤੇ ਦੇਖਣ ਨੂੰ ਮਿਲਣਾ ਨਹੀਂ ਹੈਗਾ, ਕਿਉਂਕਿ ਜੋ ਉਹਨਾਂ ਦੀ ਮੁਕਾਮ ਸੀ, ਉਹਨਾਂ ਦੀ ਜਿਹੜੀ ਜਗ੍ਹਾ ਸੀ, ਉਹ ਇੰਡਸਟਰੀ ਦੇ ਵਿੱਚ ਹਮੇਸ਼ਾ ਖਾਲੀ ਰਹੇਗੀ। ਸੋ ਮਾਲਕ ਦੇ ਅੱਗੇ ਅਰਦਾਸ ਹੀ ਕਰ ਸਕਦਾ, ਆਉਣੀ ਜਾਣੀ ਲੱਗੀ ਹੋਈ ਹੈ, ਅੱਜ ਕਿਸੇ ਹੋਰ ਦੀ ਹੈ, ਕੱਲ੍ਹ ਕਿਸੇ ਹੋਰ ਦੀ ਵਾਰੀ ਹੈ। ਅਰਦਾਸ ਹੀ ਕਰ ਸਕਦਾ ਕਿ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਦੇਵੇ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ।
ਕੋਈ ਯਾਦਗਾਰ ਥੋੜੀ ਯਾਦ ਹੋਵੇ ਉਹਨਾਂ ਨਾਲ?
ਬੜੀਆਂ ਯਾਦਾਂ ਨੇ ਜੀ, ਮੈਂ ਉਹਨਾਂ ਨਾਲ ਮਿਲਦਾ ਜੁਲਦਾ ਰਹਿੰਦਾ ਸੀ ਜੀ। ਮੈਨੂੰ ਅਕਸਰ ਆਪਣੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਮੈਨੂੰ ਬੁਲਾਉਂਦੇ ਰਹਿੰਦੇ ਸੀ, ਉਹਨਾਂ ਦੇ ਕਾਲਜ ਦੇ ਵਿੱਚ ਮੈਂ ਪਰਫਾਰਮ ਵੀ ਕਰਨ ਜਾਂਦਾ ਸੀ। ਪਿਆਰ ਵੀ ਬੜਾ ਦਿੰਦੇ ਸੀ, ਨੇਕ ਇਨਸਾਨ ਸੀ, ਨੇਕ ਰੂਹ ਸੀ।
ਪਰ ਤੁਹਾਨੂੰ ਸਕਰੀਨ ਦੇ ਉੱਤੇ ਕਦੇ ਵੀ ਇਹੋ ਨਹੀਂ ਮਿਲੂਗਾ ਕਿ ਆਹ ਜਸਵਿੰਦਰ ਭੱਲਾ ਜੀ ਤਰ੍ਹਾਂ ਡਾਇਲਾਗ ਬੋਲਤਾ। ਜਸਵਿੰਦਰ ਭੱਲਾ ਜੀ ਦਾ ਆਪਣਾ ਸਟਾਈਲ, ਆਪਣੀ ਲੇਖਣੀ, ਜੋ ਮੈਂ ਸਮਝਦਾ ਤਿੰਨ ਚਾਰ ਪੀੜ੍ਹੀਆਂ ਤੱਕ ਉਹਨਾਂ ਨੇ ਰਾਜ ਕੀਤਾ ਸਾਰਿਆਂ ਦੇ ਦਿਲਾਂ ਤੇ। ਔਰ ਉਹ ਜਸਵਿੰਦਰ ਭੱਲਾ ਜੀ ਉਹ ਆਪਣੇ ਨਾਲ ਹੀ ਐਸਾ ਭੀਸ਼ਮ ਪਤਾਮਾ ਸੀ, ਉਹ ਆਪਣੀ ਕਮੇਡੀ ਆਪਦੇ ਨਾਲ ਹੀ ਲੈ ਗਿਆ। ਔਰ ਬਹੁਤ ਦੁੱਖ ਦੀ ਗੱਲ ਹੈ ਕਿ ਉਹਦੀ ਕਮੇਡੀ ਹੁਣ ਸਾਨੂੰ ਨਹੀਂ ਮਿਲੂਗੀ। ਸੋ ਬਹੁਤ ਘਾਟਾ ਪਰਿਵਾਰ ਨੂੰ, ਬਹੁਤ ਘਾਟਾ ਸਾਨੂੰ ਸਾਰੇ, ਅਸੀਂ ਕਲਾਕਾਰ ਬਹੁਤ ਮਹਿਸੂਸ ਕਰਦੇ ਹਾਂ ਦਿਲੋਂ। ਮੈਂ ਉਹਨਾਂ ਨਾਲ ਕੰਮ ਕੀਤਾ, ਤਿੰਨਾਂ ਚਾਰਾਂ ਫਿਲਮਾਂ 'ਚ ਮੈਂ ਕੰਮ ਕੀਤਾ, ਕੁਝ ਫਿਲਮਾਂ ਅਧੂਰੀਆਂ ਵੀ ਰਹਿ ਗਈਆਂ ਉਹਨਾਂ ਬਿਨਾਂ। ਸੋ ਬਹੁਤ ਵੱਡਾ ਘਾਟਾ। ਵਾਹਿਗੁਰੂ ਅੱਗੇ ਅਰਦਾਸ ਹੈ, ਸੱਚੇ ਪਾਤਸ਼ਾਹ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਉਸ ਰੂਹ ਨੂੰ, ਔਰ ਜਦੋਂ ਅੱਗੇ ਪੈਦਾ ਹੋਵੇ ਤਾਂ ਫਿਰ ਭੱਲਾ ਹੀ ਪੈਦਾ ਹੋਵੇ, ਹੋਰ ਨਾ ਕੋਈ ਪੈਦਾ ਹੋਵੇ ਦਿਲੋਂ।
ਸਾਈਡ ਤੇ ਹੋਵੋ ਯਾਰ, ਮੇਰਾ ਭਰਾ
ਹੋਰ ਨਾ ਕੱਢ ਲਿਓ ਕਿਸੇ ਨੂੰ।
ਮੇਰਾ ਭਰਾ ਬਣ ਕੇ ਸਾਈਡ ਤੇ ਹੋਵੋ ਵੀਰੇ, ਅੱਗੇ ਮੇਰਾ ਬਾਈ ਬਣ ਕੇ ਤੁਹਾਨੂੰ ਸਾਰਿਆਂ ਨੇ ਬਾਈਟ ਦੇ ਜਾਣੀ ਆ।
ਹਾਸੇ ਭਰੇ ਹਰੇਕ ਦੀ ਜ਼ਿੰਦਗੀ ਦੇ ਵਿੱਚ, ਤੁਸੀਂ ਸੋਚ ਕੇ ਦੇਖੋ ਨਾ, ਅੱਜ ਦੀ ਸਟ੍ਰੈਸ ਭਰੀ ਜ਼ਿੰਦਗੀ ਦੇ ਵਿੱਚ ਜੇ ਕਿਸੇ ਬੰਦੇ ਨੇ ਇਕੱਲੇ ਹਾਸੇ ਭਰਨ ਦਾ ਕੰਮ ਕੀਤਾ ਹੋਵੇ, ਉਹ ਕਿੰਨਾ ਕੁ ਵੱਡਾ ਘਾਟਾ ਹੋਊਗਾ। ਹਰ ਇੱਕ ਦੀ ਜ਼ਿੰਦਗੀ 'ਚ ਇਹ ਘਾਟਾ ਪਿਆ ਜਿਹੜਾ ਕਦੀ ਨਾ ਪੂਰਾ ਹੋਣ ਵਾਲਾ ਹੈ।
ਧੰਨਵਾਦ। ਅਮਰਤਾ ਜੀ, ਲੋਕਾਂ ਨੂੰ ਹਸਾਉਣ ਵਾਲਾ ਅੱਜ ਲੋਕਾਂ ਨੂੰ ਰਵਾ ਕੇ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਦੇਖੋ, ਇਹ ਉਹ ਘਾਟਾ ਹੈ ਜੋ ਜ਼ਿੰਦਗੀ 'ਚ ਕਦੀ ਕਿਸੇ ਦੀ ਜ਼ਿੰਦਗੀ 'ਚ ਪੂਰਾ ਨਹੀਂ ਹੋਣਾ। ਇਨਸਾਨ ਪਰਮਾਤਮਾ ਦਾ ਇਸ ਕਦਰ ਤਰਾਸ਼ਿਆ ਇਨਸਾਨ ਸੀ ਜਿਨ੍ਹਾਂ ਦੇ ਵਿੱਚ ਪਰਮਾਤਮਾ ਨੇ ਹਰ ਗੁਣ ਭਰਿਆ ਸੀ, ਔਰ ਅੱਜ ਉਹਨਾਂ ਦੇ ਜਾਣ ਤੇ ਜੋ ਲੋਕਾਂ ਦੇ ਵਿੱਚ ਇੱਕ ਦੁੱਖ ਦੀ ਲਹਿਰ ਚੱਲ ਰਹੀ ਹੈ, ਇਹ ਕਹਿਣ ਦੀ ਜ਼ਰੂਰਤ ਨਹੀਂ ਗੀ। ਰਾਹੁਲ ਗਾਂਧੀ ਜੀ ਨੇ ਵੀ ਸਪੈਸ਼ਲ ਪਰਿਵਾਰ ਦੇ ਨਾਲ ਸ਼ੋਕ ਸਾਂਝਾ ਕੀਤਾ ਹੈ। ਮੈਂ ਉਹ ਸੰਦੇਸ਼ ਲੈ ਕੇ ਆਈ ਹਾਂ। ਸੱਚੇ ਪਾਤਸ਼ਾਹ ਉਹਨਾਂ ਦੇ ਪਰਿਵਾਰ ਨੂੰ ਹਿੰਮਤ ਬਖਸ਼ੇ। ਧੰਨਵਾਦ।
ਇਹ ਅੰਮ੍ਰਿਤਾ ਵੜਿੰਗ ਸੀਗੇ ਸਾਡੇ ਨਾਲ, ਜਿਹੜੇ ਕਿ ਰਾਜਾ ਵੜਿੰਗ ਦੇ ਜਿਹੜੇ ਐਮਪੀ ਨੇ ਲੁਧਿਆਣਾ ਤੋਂ, ਉਹਨਾਂ ਦੀ ਪਤਨੀ ਨੇ ਔਰ ਬਹੁਤ ਹੀ ਹਰ ਜਗ੍ਹਾ ਤੇ ਜਿਹੜੇ ਬਹੁਤ ਜ਼ਿਆਦਾ ਐਕਟਿਵ ਰਹਿੰਦੇ ਨੇ। ਇਹ ਵੀ ਅੱਜ ਜਸਵਿੰਦਰ ਭੱਲਾ ਦੀ ਇੱਥੇ ਜਿਹੜਾ ਇੱਕ ਹੋ ਰਿਹਾ ਹੈ ਆਪਣੇ 34 ਸੈਕਟਰ, ਇੱਥੇ ਉਹਨਾਂ ਦਾ ਭੋਗ ਜਿਹੜਾ ਲਾਸਟ ਉਹਨਾਂ ਨੂੰ ਸ਼ਰਧਾਂਜਲੀਆਂ ਦਈਆਂ ਜਾ ਰਹੀਆਂ, ਉਸ ਵੇਲੇ ਇੱਥੇ ਆਏ ਹੋਏ ਸਨ।
ਬਹੁਤ ਵੱਡਾ, ਬਹੁਤ ਵੱਡਾ ਨੁਕਸਾਨ ਹੈ। ਪਰਿਭਾਸ਼ਾ ਸੀ ਦੋਸਤੀ ਦੀ, ਪਿਆਰ ਦੀ, ਐਕਟਿੰਗ ਦੀ। ਸਕੂਲ ਸੀ ਆਪਣੇ ਆਪ 'ਚ, ਇੱਕ ਕਿਤਾਬ ਸੀ, ਸੰਸਥਾ ਸੀ, ਦੋਸਤੀ ਦੀ ਪਰਿਭਾਸ਼ਾ ਸੀ, ਪਰਿਵਾਰ ਨੂੰ ਸਾਂਝੇ ਤੌਰ ਤੇ ਰੱਖਣ ਦੀ ਪਰਿਭਾਸ਼ਾ ਸੀ। ਬਹੁਤ ਕੁਝ ਗਵਾ ਲਿਆ ਸੀ, ਬਹੁਤ ਕੁਝ ਖੋਇਆ ਗਿਆ ਉਹਦੇ ਨਾਲ।
ਸਰ, ਤੁਸੀਂ ਕਿਹਾ ਕਿਤਾਬ ਸੀ, ਕੀ ਕੁਝ ਤੁਹਾਡੇ ਨਾਲ ਪੰਨੇ ਸਾਂਝੇ ਹੋਏ ਨੇ ਉਸ ਕਿਤਾਬ ਦੇ, ਕੀ ਕੁਝ ਹੋਇਆ?
ਜਦੋਂ ਵੀ ਮਿਲਦੇ ਸੀ ਮੈਨੂੰ ਤਾਂ ਆਪਦੀ ਸਿਹਤ ਸੰਭਾਲਣ ਵਾਸਤੇ ਹੀ ਕਹਿੰਦੇ ਸੀ। ਹਰ ਟਾਈਮ, ਹਰ ਰੋਜ਼, ਹਰ ਵਾਰ ਸਿਹਤ ਬਾਰੇ ਗੱਲ ਕਰਦੇ ਸੀ, ਖੁਸ਼ ਰਹਿਣ ਬਾਰੇ ਗੱਲ ਕਰਦੇ ਸੀ। ਸਭ ਤੋਂ ਵੱਡੀ ਗੱਲ ਕਿ ਸ਼ੂਗਰ ਉਹਨਾਂ ਨੂੰ ਜਾਨਲੇਵਾ ਸਾਬਤ ਹੋਈ ਔਰ ਮੈਨੂੰ ਹਮੇਸ਼ਾ ਕਹਿੰਦੇ ਸੀ ਸ਼ੂਗਰ ਤੋਂ ਬਚਿਓ, ਬਸ ਆਪਦੀ ਸਿਹਤ ਨੂੰ ਸੰਭਾਲਿਓ। ਸਮੇਤ ਪਰਿਵਾਰ ਅਰਦਾਸ ਗੁਰੂ ਦੇ ਚਰਨਾਂ 'ਚ ਕਿ ਗੁਰੂ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਉਹਨਾਂ ਨੂੰ, ਆਵਾਗਮਨ ਦੇ ਚੱਕਰ ਤੋਂ ਮੁਕਤ ਕਰੇ, ਇਸ 84 ਦੇ ਚੱਕਰ ਤੋਂ ਮੁਕਤ ਕਰੇ। ਇਹੋ ਜਿਹੀਆਂ ਰੂਹਾਂ ਬਾਰ-ਬਾਰ ਆਉਂਦੀਆਂ ਨਹੀਂ ਧਰਤੀ ਤੇ। ਭੱਲਾ ਸਾਹਿਬ ਜਿੱਥੇ ਵੀ ਰਹੋ ਖੁਸ਼ ਰਹੋ।
ਅੱਜ ਪੂਰਾ ਪੰਜਾਬ ਨਹੀਂ, ਪੂਰੀ ਦੁਨੀਆ ਦੇ ਵਿੱਚੋਂ ਉਹਨਾਂ ਦੇ ਪ੍ਰਸ਼ੰਸਕ ਆਏ ਨੇ ਤੇ ਹਰ ਇੱਕ ਦੀਆਂ ਅੱਖਾਂ ਦੇ ਨਮ ਹੋਈਆਂ ਨੇ। ਜਿਹੜੀ ਭੱਲਾ ਜੀ ਦੀ ਕਮਾਈ ਆ, ਉਹ ਸਾਫ਼ ਨਜ਼ਰ ਆਉਂਦੀ ਆ ਵੀ ਜੇ ਸੱਚਾ ਸੁੱਚਾ ਇਨਸਾਨ ਬਣ ਕੇ ਜਨਤਾ ਦੇ ਦਿਲਾਂ ਨੂੰ, ਮਨਾਂ ਨੂੰ ਮੋਹਣ ਵਾਲਾ ਵਿਅਕਤੀ ਭਾਵੇਂ ਆਪ ਕਿਸੇ ਵੀ ਤਕਲੀਫ 'ਚ ਹੋਵੇ, ਪਰ ਉਸ ਨੂੰ ਚਾਹੁਣ ਵਾਲੇ ਉਸ ਨੂੰ ਦਿਲੋਂ ਅੱਜ ਸਲਾਮ ਕਰਕੇ ਗਏ ਨੇ, ਗੁਰੂ ਗ੍ਰੰਥ ਸਾਹਿਬ ਨਤਮਸਤਕ ਹੋ ਕੇ ਗਏ ਨੇ ਤੇ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਉਹ ਉਹਨਾਂ ਦਾ ਜਿਹੜਾ ਸਨਕਾਟਾ ਉਹ ਹਮੇਸ਼ਾ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਵੱਜਦਾ ਰਹੇਗਾ।
ਇਕੱਲੇ ਫਿਲਮ ਜਗਤ ਨੂੰ ਨਹੀਂ, ਪੂਰੇ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬੀ ਸੱਭਿਆਚਾਰ ਨੂੰ ਔਰ ਫਿਲਮ ਜਗਤ ਨੂੰ ਬਹੁਤ ਵੱਡਾ ਘਾਟਾ, ਨਾ ਪੂਰਿਆ ਜਾਣ ਵਾਲਾ ਘਾਟਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਘਾਟਾ ਪਿਆ। ਐਦਾਂ ਦੇ ਇਨਸਾਨ ਨੇ ਜਿਹੜੇ ਉਹ ਬਹੁਤ ਘੱਟ ਜਨਮ ਲੈਂਦੇ ਨੇ ਦੁਨੀਆ ਦੇ ਉੱਤੇ, ਜਿਹੜੇ ਆਪ ਭਾਵੇਂ ਕਿੱਦਾਂ ਵੀ ਰਹਿਣ ਲੋਕਾਂ ਨੂੰ ਹਸਾਉਂਦੇ ਨੇ। ਲੋਕਾਂ ਨੂੰ ਹਸਾਉਣਾ ਸਭ ਤੋਂ ਮੁਸ਼ਕਿਲ ਕੰਮ ਆ, ਰੋਆ ਤਾਂ ਹਰੇਕ ਲੈਂਦਾ। ਤੋ ਇਹ ਜਿਹੜਾ ਹਿੱਸੇ ਆਇਆ ਹੈ ਜਸਵਿੰਦਰ ਭੱਲਾ ਜੀ ਦੇ ਹਿੱਸੇ ਆਇਆ ਸੀ ਤੇ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਇੱਕ ਬਹੁਤ ਵੱਡਾ ਘਾਟਾ ਜਿਹੜਾ ਪੰਜਾਬ ਨੂੰ ਪਿਆ ਹੈ।
ਅੱਛਾ, ਐਮਐਲਏ ਸਾਹਿਬ, ਕੋਈ ਸਮਾਰਕ ਬਣਾਇਆ ਜਾਏਗਾ ਮੋਹਾਲੀ ਦੇ ਵਿੱਚ, ਕੋਈ ਯਾਦਗਾਰ?
ਕੋਈ ਯਾਦਗਾਰ ਪਲਾਨ ਕਰ ਰਹੇ ਹੋ ਸਰਕਾਰ ਵੱਲੋਂ?
ਮੈਂ ਬੇਨਤੀ ਕੀਤੀ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ, ਲਿਖ ਕੇ ਵੀ ਭੇਜਿਆ ਵੀ ਕੋਈ ਨਾ ਕੋਈ ਯਾਦ ਆ ਜਿਹੜੀ ਇਹ ਜਸਵਿੰਦਰ ਭੱਲਾ ਜੀ ਦੇ ਨਾਂ 'ਤੇ ਜਿਹੜੀ ਬਣਨੀ ਜ਼ਰੂਰੀ ਆ, ਮੋਹਾਲੀ ਦੇ ਵਿੱਚ ਬਣਾਈ ਜਾਵੇ।
ਹਾਂਜੀ।
ਔਰ ਮੈਨੂੰ ਪੂਰੀ ਆਸ ਆ ਵੀ ਉਹ ਕਿਤੇ ਨਾ ਕਿਤੇ ਮੋਹਾਲੀ ਵਿੱਚ ਜਾਂ ਪੰਜਾਬ ਦੇ ਵਿੱਚ ਜਿੱਥੇ ਵੀ ਉਹ ਠੀਕ ਸਮਝਣਗੇ, ਉਹਨਾਂ ਦੀ ਯਾਦਗਾਰ ਜ਼ਰੂਰ ਬਣਾਉਣਗੇ।
ਕਿੰਨੀ ਕੁ ਅਮੀਰੀ ਸੀਗੀ ਜੀ ਉਹਨਾਂ ਦੀ? ਆਪ ਤਾਂ ਉਹ ਬਥੇਰਾ ਮਤਲਬ ਕਿ ਬਿਮਾਰ ਸੀਗੇ ਲਾਸਟ ਤੱਕ, ਪਰ ਉਹ ਇੰਨਾ ਲੋਕਾਂ ਨੂੰ ਹਾਸੇ ਖੇੜਿਆਂ ਦੇ ਵਿੱਚ ਜਿਹੜਾ ਛੱਡ ਕੇ ਗਏ।
ਮੈਂ ਤਾਂ ਪਹਿਲਾਂ ਵੀ ਕਹਿ ਰਿਹਾ ਵੀ ਬੰਦਾ ਆਪ ਭਾਵੇਂ ਜਿੱਦਾਂ ਦਾ ਮਰਜ਼ੀ ਸੀ, ਉਹ ਮਤਲਬ ਜਿੱਦਾਂ ਦੀ ਮਰਜ਼ੀ ਸਥਿਤੀ ਦੇ ਵਿੱਚ ਵੀ ਰਹਿੰਦੇ ਸੀ, ਵੈਸੇ ਤਾਂ ਖੁਸ਼ ਪਰਿਵਾਰ ਸੀ, ਇੱਕ ਚੰਗਾ ਪਿਤਾ ਸੀ ਉਹ, ਇੱਕ ਚੰਗਾ ਕਲਾਕਾਰ ਸੀ, ਚੰਗਾ ਫਿਲਮਕਾਰ ਸੀ, ਹਰ ਪਾਸੇ ਉਹਨੇ ਹਰ ਖੇਤਰ ਬਹੁਤ ਪੱਕੀ ਸ਼ਖਸੀਅਤ ਸੀ। ਉਹਨਾਂ ਨੇ ਆਪ ਵੀ ਉਹ ਹੱਸਦੇ ਰਹਿੰਦੇ ਸੀ, ਆਪ ਵੀ ਵਧੀਆ ਰਹਿੰਦੇ, ਲੋਕਾਂ ਨੂੰ ਵੀ ਹਸਾਉਂਦੇ ਰਹਿੰਦੇ ਸੀ, ਪਰ ਅੱਜ ਉਹ ਸਾਰਿਆਂ ਨੂੰ ਰੋਂਦੇ ਕੁਰਲਾਉਂਦੇ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ।
ਪਰਿਵਾਰ ਵੱਲੋਂ ਡਿਮਾਂਡ ਕੀਤੀ ਗਈ ਹੈ ਕੋਈ?
ਪਰਿਵਾਰ ਵੱਲੋਂ ਕਿਸੇ ਕਿਸਮ ਦੀ ਕੋਈ ਡਿਮਾਂਡ ਨਹੀਂ ਕੀਤੀ ਗਈ ਹੈ, ਪਰ ਸਾਡਾ ਆਪ ਦੀਆਂ ਵੀ ਕੁਝ ਡਿਊਟੀਆਂ ਬਣਦੀਆਂ, ਸਾਡਾ ਆਪ ਦਾ ਵੀ ਫਰਜ਼ ਬਣਦਾ, ਅਸੀਂ ਉਹ ਆਪਣੇ ਫਰਜ਼ ਨੂੰ ਪੂਰਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜ੍ਹੇ ਆ ਜੀ ਸਾਰੇ। ਇਹ ਸਮਾਂ ਕਿਸੇ ਤੇ ਨਾ ਆਵੇ, ਕਿਉਂਕਿ ਅਜੇ ਉਮਰ ਨਹੀਂ ਸੀ ਭੱਲਾ ਸਾਹਿਬ ਦੀ ਜਾਣ ਦੀ, ਪਰ ਉਹ ਤਿੰਨ ਪੀੜ੍ਹੀਆਂ ਨੂੰ ਸਾਨੂੰ ਹੰਢਾ ਕੇ ਗਏ ਨੇ ਤੇ ਸਦਾ ਜਿਉਂਦੇ ਰਹਿਣਗੇ ਸਾਡੇ ਵਿੱਚ। ਤੇ ਉਹਨਾਂ ਦਾ ਆਖਰੀ ਮੈਨੂੰ ਲੱਗਦਾ ਇਹੀ ਸੁਨੇਹਾ ਹੋਣਾ ਚਾਹੀਦਾ ਕਿ ਉਹਨਾਂ ਦੇ ਨਾਮ 'ਤੇ ਕੋਈ ਅੱਛੀ ਅਕੈਡਮੀ ਬਣੇ ਜਿਹੜੀ ਹਾਸੇ ਵੰਡੇ ਤੇ ਸਾਡੇ ਚੋਂ ਸਦਾ ਜਿਉਂਦੇ ਰਹਿਣ ਇਸੇ ਤਰ੍ਹਾਂ, ਕਿਉਂਕਿ ਉਹਨਾਂ ਦਾ ਜਿਹੜਾ ਜੀਵਨ ਹੈ ਬੜਾ ਸੱਚਾ ਸੁੱਚਾ, ਐਜ਼ ਹਿਊਮਨ ਬੀਇੰਗ ਸਾਰੇ ਲੋਕਾਂ ਦੇ ਵਿੱਚ ਵਿਚਰਨ ਵਾਲੇ। ਤੁਸੀਂ ਸੋਸ਼ਲ ਮੀਡੀਆ ਨੇ ਦੇਖਿਆ ਹੀ ਹੋਣਾ ਸਾਰੇ ਤੇ ਕਿ ਉਹਨਾਂ ਦਾ ਜਿਹੜਾ ਜਿੰਨੀਆਂ ਫੋਟੋ ਉਹਨਾਂ ਦੀਆਂ ਸ਼ੇਅਰ ਹੋਈਆਂ, ਮੇਰਾ ਖਿਆਲ ਅੱਜ ਤੱਕ ਕਿਸੇ ਦੀਆਂ ਨਹੀਂ ਹੋਈਆਂ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਵਾਹਿਗੁਰੂ ਦਰ ਤੇ ਖੜ੍ਹੇ ਆ, ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ, ਸਾਰੇ ਉਹਦੇ ਚਾਹਣ ਵਾਲੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੁਹਾਡੇ ਨਾਲ ਕੋਈ ਖਾਸ ਸਾਂਝ ਜਿਹੜੀ ਤੁਹਾਨੂੰ ਯਾਦ ਹੋਵੇ?
ਬਹੁਤ ਸਾਂਝਾਂ ਨੇ, ਬਹੁਤ ਕਈ ਲੋਕ ਹੁੰਦੇ ਜਿਹੜੇ ਤੁਹਾਡੇ ਨਾਲ ਦਿਲੋਂ ਪਿਆਰ ਕਰਦੇ, ਉਹਨਾਂ 'ਚੋਂ ਮੈਂ ਭੱਲਾ ਸਾਹਿਬ ਲਈ ਇੱਕ ਸੀ, ਭੱਲਾ ਸਾਹਿਬ ਮੇਰੇ ਨਾਲ ਇੱਕ ਸੀ। ਬਹੁਤ ਜ਼ਿਆਦਾ ਗੂੜਤਾ ਸੀ ਸਾਡੀ, ਜਦੋਂ ਕਦੇ ਫੋਨ 'ਤੇ ਗੱਲ ਹੁੰਦੀ ਸੀ, ਲੰਮਾ ਸਮਾਂ ਗੱਲ ਹੁੰਦੀ ਸੀ, ਦਿਲੋਂ ਪਿਆਰ ਕਰਦੇ ਸੀ। ਤੇ ਇਹੀ ਹੈ ਸਦਭਾਵਨਾ ਲਈ ਪਿਆਰ ਉਹਨਾਂ ਦਾ ਸਾਡੇ ਨਾਲ ਜਿਹੜਾ ਸੀ, ਲੋਕਾਂ ਨਾਲ, ਸਾਡੇ ਵਰਗੇ ਕਲਾਕਾਰਾਂ ਨਾਲ ਦਿਲੋਂ ਪਿਆਰ ਸੀ। ਤੇ ਵਾਹਿਗੁਰੂ ਆਪਣੇ ਚਰਨਾਂ 'ਚ ਨਿਵਾਸ ਦੇਵੇ ਇਹਨਾਂ।
ਭੱਲਾ ਸਾਹਿਬ ਦਾ ਸਾਰਿਆਂ ਦੇ ਨਾਲ ਬਹੁਤ ਪਿਆਰ ਸੀ, ਹਰੇਕ ਨੂੰ ਬਹੁਤ ਪਿਆਰ ਨਾਲ ਮਿਲਦੇ ਸੀਗੇ ਔਰ ਛੋਟਿਆਂ ਨੂੰ ਹਮੇਸ਼ਾ ਉਹ ਸਪੋਰਟ ਕਰਦੇ ਸੀਗੇ।
ਅੰਦਰ ਵੀ ਆਪਾਂ ਨੇ ਵੱਖਰੀਆਂ ਵੱਖਰੀਆਂ ਸ਼ਖਸੀਅਤਾਂ ਤੋਂ ਉਹਨਾਂ ਦੇ ਬਾਰੇ ਸੁਣਿਆ ਔਰ ਬਿਲਕੁਲ ਸਹੀ ਸੀਗੇ। ਭੱਲਾ ਸਾਹਿਬ ਦਾ ਚਲੇ ਜਾਣਾ ਬਹੁਤ ਮੰਦਭਾਗਾ ਸਾਡੇ ਲਈ। ਉਹਨਾਂ ਨੂੰ ਹੋਰ ਜ਼ਿੰਦਗੀ ਚਾਹੀਦੀ ਸੀਗੀ। ਪਰਮਾਤਮਾ ਨੇ ਉਹਨਾਂ ਨੂੰ ਬਹੁਤ ਨਿਵਾਜਿਆ, ਬਹੁਤ ਦਿੱਤਾ, ਪਰ ਉਹਨਾਂ ਨੂੰ ਜ਼ਿੰਦਗੀ ਨਹੀਂ ਦਿੱਤੀ ਪਰਮਾਤਮਾ ਨੇ।
ਗੱਲਬਾਤ ਹੋਈ ਸੀ?
ਮੇਰੇ ਨਾਲ ਫੋਨ ਤੇ ਅਕਸਰ, ਮਤਲਬ ਮੈਂ ਅਕਸਰ ਕਹਿੰਦਾ ਹੁੰਦਾ ਕਿ ਭੱਲਾ ਸਾਹਿਬ ਨਾਲ 5 ਮਿੰਟ ਲਈ ਜਦੋਂ ਕਿਤੇ ਫੋਨ ਕਰਨਾ ਹੋਵੇ ਤੇ ਅੱਧਾ ਘੰਟਾ ਕਦੋਂ ਨਿਕਲ ਜਾਂਦਾ ਸੀ, ਪਤਾ ਹੀ ਨਹੀਂ ਲੱਗਦਾ ਸੀ। ਤੇ ਹੁਣ ਵੀ ਮੇਰੀ ਸਾਲ ਸਵਾ ਸਾਲ ਪਹਿਲਾਂ ਗੱਲ ਹੋਈ ਸੀ ਜਦੋਂ ਬਿਮਾਰ ਹੋਏ, ਉਸ ਤੋਂ ਬਾਅਦ ਉਹਨਾਂ ਨਾਲ ਗੱਲ ਨਹੀਂ ਹੋ ਪਾਈ ਕਿਉਂਕਿ ਬਹੁਤ ਘੱਟ ਫੋਨ ਯੂਜ਼ ਕਰਦੇ ਸੀਗੇ ਉਹ। ਭੱਲਾ ਸਾਹਿਬ ਦੇ ਨਾਲ ਬਹੁਤ ਸਾਰੀਆਂ ਇੱਦਾਂ ਦੀਆਂ ਯਾਦਾਂ ਨੇ ਕਿਉਂਕਿ ਅਸੀਂ ਇੱਕ ਫਿਲਮ ਕੀਤੀ ਸੀਗੀ ਇਕੱਠਿਆਂ ਨੇ ਤੇ ਭੱਲਾ ਸਾਹਿਬ ਬਹੁਤ ਸਪੋਰਟਿਵ ਆਰਟਿਸਟ ਸੀਗੇ, ਹਮੇਸ਼ਾ ਹੀ ਆਪਣੇ ਆਪ ਨੂੰ ਨੀਵਾਂ ਦਿਖਾ ਕੇ ਅਗਲੇ ਨੂੰ ਵੱਡਾ ਕਰਨਾ ਚਾਹੇ। ਸਾਡੇ ਵਰਗੇ ਜੂਨੀਅਰ ਆਰਟਿਸਟ ਵੀ ਸੀਗੇ ਉਹਨਾਂ ਦੇ ਨਾਲ ਕੰਮ ਕਰਦੇ। ਸੋ ਭੱਲਾ ਸਾਹਿਬ ਦਾ ਚਲੇ ਜਾਣਾ ਸਾਡੇ ਸਾਰਿਆਂ ਲਈ ਬਹੁਤ ਮੰਦਭਾਗਾ ਹੈ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਉਹਨਾਂ ਨੂੰ ਚਰਨੀ ਨਿਵਾਸ ਦੇਵੇ।
ਆਪਣੇ ਆਪਣੇ ਤਰੀਕੇ ਦੇ ਨਾਲ ਸਾਰਿਆਂ ਨੇ ਸ਼ਰਧਾਂਜਲੀ ਦਿੱਤੀ ਹੈ। ਸਾਡੇ ਬਹੁਤ ਹੀ ਪਰਮ ਮਿੱਤਰ, ਮੇਰੇ ਨਾਲ ਤਾਂ ਇਹਨਾਂ ਦਾ ਇੰਨਾ ਵਾਬਸਤਾ ਇੰਨਾ ਰਿਹਾ ਹੈ 95 ਤੋਂ ਲੈ ਕੇ ਤੇ ਔਰ 8-9 ਮਹੀਨੇ ਪਹਿਲਾਂ ਲਾਸਟ ਮੀਟਿੰਗ ਸੀ ਮੇਰੀ ਜਦੋਂ ਬਾਈਪਾਸ ਕਰਵਾਉਣ ਗਏ ਆ। ਉਸ ਤੋਂ ਬਾਅਦ ਹੁਣੇ ਮਿਲੇ ਆ ਇਸ ਹਾਲ ਦੇ ਵਿੱਚ ਕਿ ਜਿਹਨੂੰ ਕਹਿੰਦੇ ਆ ਕਿ ਇਹੋ ਜਿਹਾ ਰੱਬ ਕਿਸੇ ਨੂੰ ਨਾ ਮਿਲਾਵੇ। ਸੋ ਮੇਰੀ ਤੁਹਾਡੇ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਰੇ ਮੀਡੀਆ ਕਰਮੀ ਹੈ ਜਿੰਨੇ, ਆਪਣੇ ਆਪਣੇ ਤਰੀਕੇ ਨਾਲ ਉਹਨੂੰ ਸ਼ਰਧਾਂਜਲੀ ਦਿਓ। Thank you very much, thank you ਜੀ। ਹਾਂਜੀ, ਬਸ ਇਹੋ ਜਿਹੀਆਂ ਯਾਦਾਂ ਹੈ ਕਿ ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇਹ ਕਿਸਮ ਦੀਆਂ ਕਹਾਣੀਆਂ ਬੜੀ ਲੰਬੀ ਹੈ, ਬਹੁਤ ਲੰਬੀ ਕਹਾਣੀ ਹੈ। ਹਰੇਕ ਜ਼ਿੰਦਗੀ ਦੇ ਨਾਲ, ਹਰੇਕ ਨਾਲ ਜੁੜੀ ਹੋਈ ਹੈ, ਕਿਉਂਕਿ ਉਹ ਬੰਦੇ ਨੇ ਪਿਆਰ ਹੀ ਵੰਡਿਆ ਸਾਰੀ ਉਮਰ। ਮੇਰਾ ਖਿਆਲ ਹੈ ਕਿ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਉਹਨਾਂ ਨੇ ਨਿਰਾਸ਼ ਕੀਤਾ ਜਾਂ ਮੇਰੇ ਨਾਲ ਝਗੜਾ ਹੋਇਆ, ਲੜਾਈ ਹੋਈ। ਉਹ ਸਾਰੇ ਨੂੰ ਹਸਾਉਂਦੇ ਹੀ ਰਹਿੰਦੇ ਹੁੰਦੇ ਸੀਗੇ।
ਅੱਜ ਬਹੁਤ ਸਾਰੇ ਕਲਾਕਾਰ, ਗਾਇਕ ਗਿੱਪੀ ਗਰੇਵਾਲ ਹੁਣੀ ਨਿਕਲ ਕੇ ਗਏ ਹੈ, ਬੀਨੂ ਢਿੱਲੋਂ ਔਰ ਬਹੁਤ ਸਾਰੇ ਹੋਰ ਵੱਡੇ ਕਲਾਕਾਰ ਵੀ ਇੱਥੇ ਆਏ ਸੀਗੇ, ਗਾਇਕ ਵੀ ਇੱਥੇ ਆਏ ਸੀ। ਪਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਭੀੜ ਆਮ ਲੋਕਾਂ ਦੀ, ਦੇਖਣ ਵਾਲਿਆਂ ਦੀ ਵੀ ਉਹਨਾਂ ਨੂੰ ਸੀਗੀ। ਪਰ ਉਸ ਦੇ ਨਾਲ ਨਾਲ ਕੁਝ ਸ਼ਖਸੀਅਤਾਂ ਜਿਹੜੀਆਂ ਸੀ ਉਹ ਪੋਲੀਟੀਕਲ ਵੀ ਆਈਆਂ ਸੀਗੀਆਂ, ਜਿਵੇਂ ਕਿ ਅੰਮ੍ਰਿਤਾ ਵੜਿੰਗ। ਔਰ ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਨਾਲ ਉੱਥੇ ਜਿਹੜੇ ਮੋਹਾਲੀ ਦੇ ਵਿਧਾਇਕ ਸੀਗੇ, ਉਹ ਵੀ ਇੱਥੇ ਆਏ ਸੀਗੇ। ਤੁਹਾਨੂੰ ਦੱਸ ਦਈਏ ਕਿ ਇਸ ਤਰੀਕੇ ਦੇ ਨਾਲ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਬਹੁਤ ਸਾਰੇ ਇੱਥੇ ਲੋਕ ਆਏ ਸੀ ਔਰ ਉਹਨਾਂ ਨੇ ਆਪਣੀਆਂ ਅੰਤਿਮ ਜਿਹੜੀਆਂ ਨੇ ਉਹ ਸ਼ਰਧਾਂਜਲੀਆਂ ਜਿਹੜੀਆਂ ਉਹ ਅੱਜ ਦਿੱਤੀਆਂ ਨੇ। ਕੈਮਰਾ ਪਰਸਨ ਕਬੀਰ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.